ਐਂ ਲੱਗਦਾ ਜਿਵੇਂ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਹੋਣ ਕਿ ਉਹਨਾਂ ਨੂੰ ਕਿਸੇ ਦਾ ਡਰ ਹੀ ਨਾ ਹੋਵੇ। ਉਹ ਹਰ ਜਗ੍ਹਾ ਤੇ ਆਪਣੀ ਪਹੁੰਚ ਬਣਾਈ ਬੈਠੇ ਨੇ। ਮਤਲਬ ਤੁਹਾਨੂੰ ਵੀ ਨਹੀਂ ਪਤਾ ਲੱਗਦਾ ਕਿ ਤੁਹਾਡੀ ਮਿਹਨਤ ਦੀ ਕਮਾਈ ਤੁਹਾਡੇ ਤੋਂ ਫੁਰ ਹੋ ਰਹੀ ਹੈ। ਅਜਿਹਾ ਹੀ ਇੱਕ ਮਾਮਲਾ ਸਾਨੂੰ Makhu ਕਸਬੇ ਦੇ ਵਿੱਚ ਵੇਖਣ ਨੂੰ ਮਿਲਿਆ। ਸਕਰੀਨ ਉੱਤੇ ਜਿਸ ਬੰਦੇ ਦੀ ਫੋਟੋ ਦੇਖ ਰਹੇ ਹੋ, ਇਸ ਬੰਦੇ ਨੇ ਇਸ ਤਰ੍ਹਾਂ ਹੀ ਕੀਤਾ ਕਿ ATM ਦੇ ਵਿੱਚ Makhu ਬਲਾਕ ਦੇ ਪੱਧਰੀ ਪਿੰਡ ਦੇ ਨਿਰਮਲ ਸਿੰਘ ਦੇ ਮਗਰ ਖਲੋ ਗਿਆ। ਜਦੋਂ ਨਿਰਮਲ ਸਿੰਘ ਨੇ ATM ਵਿੱਚੋਂ ਪੈਸੇ ਕੱਢੇ ਤਾਂ ਉਹ ਪਿੱਛੇ ਖੜਾ ਸਭ ਕੁਝ ਦੇਖ ਰਿਹਾ ਸੀ। ਜਿਵੇਂ ਹੀ ATM ਵਿੱਚੋਂ ਪੈਸੇ ਬਾਹਰ ਨਿਕਲੇ ਤਾਂ ਨਿਰਮਲ ਸਿੰਘ ਆਪਦੇ ਪੈਸੇ ਗਿਣਨ ਲੱਗ ਪਿਆ। ਇੰਨੇ ਨੂੰ ਪਿੱਛੇ ਖੜੇ ਉਸ ਬੰਦੇ ਨੇ ਇੰਨੀ ਫੁਰਤੀ ਮਾਰੀ ਕਿ ਆਪਣਾ ਚੋਰੀ ਦਾ ATM ਉਸ ਮਸ਼ੀਨ ਦੇ ਵਿੱਚ ਪਾ ਦਿੱਤਾ ਤੇ ਨਿਰਮਲ ਸਿੰਘ ਦਾ ATM ਲੈ ਕੇ ਕੁਝ ਹੀ ਸਕਿੰਟਾਂ ਵਿੱਚ ਉੱਥੋਂ ਫਰਾਰ ਹੋ ਗਿਆ। ਜਦੋਂ ਨਿਰਮਲ ਸਿੰਘ ਨੇ ATM ਕੱਢਿਆ ਤੇ ਦੇਖਿਆ ਕਿ ਇਹ ਉਸਦਾ ATM ਹੀ ਨਹੀਂ ਹੈ। ਇੰਨੇ ਨੂੰ ਉਹ ਬੰਦਾ ਉੱਥੋਂ ਫਰਾਰ ਹੋ ਚੁੱਕਾ ਸੀ। ਨਿਰਮਲ ਸਿੰਘ ਦੇ ਐਕਸ਼ਨ ਲੈਣ ਤੋਂ ਪਹਿਲਾਂ ਹੀ ਉਸ ਬੰਦੇ ਨੇ ਇੰਨੀ ਫੁਰਤੀ ਦਿਖਾਈ ਕਿ Makhu ਦੇ ਅੰਮ੍ਰਿਤਸਰ ਰੋਡ ਤੇ ਸਥਿਤ ਕੋਟਕ ਮਹਿੰਦਰਾ ਬੈਂਕ ਦੇ ATM ਵਿੱਚੋਂ ਨਿਰਮਲ ਸਿੰਘ ਦੇ ਹਜ਼ਾਰਾਂ ਰੁਪਏ ਉਡਾ ਕੇ ਫਰਾਰ ਹੋ ਗਿਆ। ਅਸੀਂ ਪ੍ਰਸ਼ਾਸਨ ਨੂੰ ਅਗਾਹ ਕਰਦੇ ਹਾਂ ਕਿ ਉਹ ਅਜਿਹੇ ਸ਼ਰਾਰਤੀ ਅਨਸਰ ਨੂੰ ਜਲਦ ਤੋਂ ਜਲਦ ਕਾਬੂ ਕਰੇ, ਤਾਂ ਜੋ ਕਿਸੇ ਹੋਰ ਦੀ ਮਿਹਨਤ ਦੀ ਕਮਾਈ ਨੂੰ ਇਸ ਤਰ੍ਹਾਂ ਡਾਕਾ ਜਿਹੜਾ ਉਹ ਨਾ ਵੱਜ ਸਕੇ। ਅਸੀਂ ਦਰਸ਼ਕਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੇ ਕੋਈ ਇਸ ਵਿਅਕਤੀ ਨੂੰ ਜਾਣਦਾ ਤਾਂ ਉਹ ਸਾਡੇ ਨੰਬਰਾਂ ਤੇ ਸਾਨੂੰ ਇਤਲਾਹ ਕਰੇ ਜਾਂ ਪੁਲਿਸ ਪ੍ਰਸ਼ਾਸਨ ਨੂੰ ਤੁਰੰਤ ਇਤਲਾਹ ਕਰੇ। ਇਸ ਵਿਅਕਤੀ ਦੀ ਜਾਣਕਾਰੀ ਦੇਣ ਵਾਲੇ ਦਾ ਬਣਦਾ ਮਾਣ ਸਨਮਾਨ ਉਸ ਨੂੰ ਦਿੱਤਾ ਜਾਵੇਗਾ। ਹਰ ਤਰ੍ਹਾਂ ਦੀ ਖਬਰ ਦੀ ਸਹੀ ਜਾਣਕਾਰੀ ਲੈਣ ਲਈ ਜੁੜੇ ਰਹੋ ਤਪਦਾ ਸੱਚ ਦੇ ਫੇਸਬੁੱਕ ਪੇਜ ਅਤੇ YouTube ਦੇ ਸਿਮਰਨ ਕੌਰ ਮਰਹਾਣਾ ਨਾਮ ਦੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ, ਜਿਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਰਹੇ ਹਾਂ।